ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਲੁਧਿਆਣਾ ਵਾਸੀਆਂ ਲਈ ਬਹੁਤ ਵੱਡੀ ਖੁਸ਼ਖਬਰੀ ਕਿ ਕੱਲ ਨੂੰ ਮਿਸਿੰਗ ਲਿੰਕ ਰੋਡ ਦਾ ਉਦਘਾਟਨ ਮੈਂ ਤੇ ਐਮਪੀ ਸੰਜੀਵ अरोड़ा ਜੀ ਜੋ ਹਲਕਾ ਵੈਸਟ ਦੇ ਉਮੀਦਵਾਰ ਵੀ ਨੇ ਸੋ ਕੱਲ ਠੀਕ ਸ਼ਾਮ ਨੂੰ 4 ਵਜੇ ਮਿਸਿੰਗ ਲਿੰਕ ਰੋਡ ਦਾ ਉਦਘਾਟਨ ਕਰਨ ਜਾ ਰਹੇ ਹਾਂ ਜਿਸ ਦੇ ਉੱਤੇ 31 ਕਰੋੜ 19 ਲੱਖ ਰੁਪਏ ਦਾ ਖਰਚਾ ਆ ਰਿਹਾ ਸੋ ਦੂਸਰਾ ਸਾਨੇਨ ਵਾਸੀਆਂ ਲਈ ਬਹੁਤ ਵੱਡੀ ਮੁਬਾਰਕਮਾਤ ਖੁਸ਼ੀ ਦੀ ਗੱਲ ਹੈ ਕੱਲ ਤਾਜਪੁਰੋੜ ਚੁੰਗੀ ਤੋਂ ਲੈ ਕੇ ਖਾਸੀਕਲਾਂ ਤੱਕ ਤਨਾਂਸ ਵਾਲੀ ਰੋਡ ਦਾ ਉਦਘਾਟਨ ਠੀਕ 5 ਵਜੇ ਜਿਸ ਦੇ 3 ਕਰੋੜ 30 ਲੱਖ ਰੁਪਏ ਦੀ ਜਿਹੜੀ ਗ੍ਰਾਂਟ ਆਈ ਹੈ ਸੋ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਦਿਨੋਂ ਧੰਨਵਾਦੀ ਹਾਂ ਜਿਹੜੇ ਬਹੁਤ ਵੱਡੀਆਂ ਦੋਨੇ ਪ੍ਰੋਜੈਕਟ ਸੀ ਬਹੁਤ ਵੱਡੀਆਂ ਰੋਡਾਂ ਦਾ ਜਿਹੜਾ ਲੋਕਾਂ ਨੂੰ ਬਹੁਤ ਸਾਰੀ ਪ੍ਰੇਸ਼ਾਨੀ ਸੀ ਉਹਦਾ ਹੱਲ ਉਦਘਾਟਨ ਕਰਵਾਉਣ ਵਾਸਤੇ ਉਹਨਾਂ ਨੇ ਇੰਨੀ ਵੱਡੀ ਗ੍ਰਾਂਟ ਦਿੱਤੀ 31 ਕਰੋੜ 19 ਲੱਖ 1 ਤੇ 3 ਕਰੋੜ 30 ਲੱਖ 1 ਮੈਂ ਆਪਣੇ ਹਲਕੇ ਵੱਲੋਂ वेस्ट ਹੱਲ ਕੇ ਵੱਲੋਂ ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਵਾ ਦਿਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ